17 ਮਾਰਚ 2023 ਦਿਨ ਸ਼ੁੱਕਰਵਾਰ ਨੂੰ ਸਾਹਿਬੇ ਕਮਾਲ ਜਗਤ ਪਿਤਾਮਾ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 646ਵਾਂ ਆਗਮਨ ਪੁਰਬ ਸ੍ਰੀ ਗੁਰੂ ਰਵਿਦਾਸ ਨਾਮ ਲੇਵਾ ਸੰਗਤ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਅੰਮ੍ਰਿਤ ਬਾਣੀ ਦੀ ਛਤਰ ਛਾਇਆ ਹੇਠ ਦੋਹਾ ਕਤਰ ਦੀ ਧਰਤੀ ਤੇ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਅੰਮ੍ਰਿਤ ਬਾਣੀ ਦੇ ਪਾਵਨ ਜਾਪ ਅਤੇ ਕੀਰਤਨ ਪ੍ਰਧਾਨ ਨਿਰਮਲ ਰਤੂ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਬਹੁਤ ਸ਼ਰਧਾ ਅਤੇ ਸਤਿਕਾਰ ਨਾਲ ਕੀਤੇ ਗਏ। ਸ਼੍ਰੀ ਗੁਰੂ ਰਵਿਦਾਸ ਕਮਿਊਨਿਟੀ ਦੋਹਾ ਕਤਰ ਅਤੇ UCC company ਦੀ ਸਮੂਹ ਸੰਗਤ ਵੱਲੋਂ ਹਰ ਇੱਕ ਆਈ ਹੋਈ ਰੂਹ ਦਾ ਧੰਨਵਾਦ ਕੀਤਾ ਗਿਆ। ਇਸ ਕਾਰਜ ਨੂੰ ਸਫਲਾ ਕਰਨ ਵਿੱਚ ਸਤਿਗੁਰੂ ਵਾਲਮੀਕ ਟਰਸਟ ਦੋਹਾ ਕਤਰ ਜੀ ਤੋਂ ਪ੍ਰਧਾਨ ਜੀ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਬਹੁਤ ਵਡਮੁੱਲਾ ਯੋਗਦਾਨ ਪਾਇਆ ਗਿਆ। ਇਸ ਤੋਂ ਇਲਾਵਾ UCC company ਇਲੇਗਾਂਸੀਆ ਰਿਸੋਰਸ ਦੇ ਕੈਂਪ ਮੈਨੇਜਰ ਜਗਜੀਤ ਸਿੰਘ ਜੀ, ਸਤਿਗੁਰੂ ਰਵਿਦਾਸ ਜੀ ਮਹਾਰਾਜ ਅੰਮ੍ਰਿਤ ਬਾਣੀ ਭਵਨ QDSB ਜੀ, ਸਿੰਘ ਸਭਾ ਗਰੁੱਪ ਦੋਹਾ ਕਤਰ, ਮਿਡਮੈਕ ਅਤੇ ਇਮਾਰ ਕੰਪਨੀ ਦੀ ਸਮੂਹ ਸੰਗਤ ਅਤੇ ਹੋਰ ਵੀ ਕੰਪਨੀ ਦੀਆਂ ਸੰਗਤਾਂ ਵੱਲੋਂ ਬਹੁਤ ਸਹਿਯੋਗ ਦਿੱਤਾ ਗਿਆ।
ਮਹਿਮਾ ਪ੍ਰਭੂ ਗਾਈਐ, ਤਬ ਹੋਵੈ ਕਲਿਆਣ। ਗੋਬਿੰਦ ਗੋਬਿੰਦ ਜਾਪ ਸੇ ਆਵੈ ਸਦਾ ਆਨੰਦ। ਸੋਮਵਾਰ ਸੁਖ ਦਾ ਜਪੋ, ਜਪੋ ਰਵਿਦਾਸ ਮੁਕੰਦ। ਟੀਕਾ। ਮੰਗਲਵਾਰ ਆਵੈ ਸਦਾ ਹੋਵੈ ਮੰਗਲ ਚਾਰ। ਰਲ ਮਿਲ ਸਖੀਆਂ ਸਿਮਰ ਲਉ ਹਰ ਹਰ ਨਾਮ ਆਧਾਰ। ਪ੍ਰੀਤਮ ਚਰਨੀ ਲੱਗਿਆ ਕਭੀ ਨਾ ਆਵੈ ਹਾਰ। ਮੰਗਲਵਾਰ ਸੁਲਖਣਾ ਕਹਿ ਰਵਿਦਾਸ ਵਿਚਾਰ। ਟੀਕਾ। ਬੁੱਧਵਾਰ ਬੋਧ ਸਦਾ ਹੋਵੇ ਗਿਆਨ ਪ੍ਰਕਾਸ਼। ਗੁਰੂ ਪ੍ਰੇਮ ਪੂਰੈ ਗੁਰੂ ਮਿਲੈ, ਟੂਟੈ ਜਮ ਕੀ ਫਾਸ। ਅੰਤ ਸੁਹਾਵੇ ਪ੍ਰਭੂ ਭਏ ਕਰਮ ਕਮਾਏ ਸੋਈ। ਬੁੱਧਵਾਰ ਬੁੱਧ ਸਵਰੈ, ਰਵਿਦਾਸ ਕੋ ਭਗਤ ਹੋਵੈ। ਟੀਕਾ। ਵੀਰਵਾਰ ਵਿਦਿਆ ਪੜੈ, ਪੁੰਨ ਪੁਨਾਇ ਅਭਿਆਸ। ਸਤਿਗੁਰ ਪੂਰੈ ਮਿਲਨ ਸੇ ਹੋਵੈ ਆਤਮ ਪ੍ਰਗਾਸ। ਗੁਰੂ ਗਿਆਨ ਕਾ ਮੂਲ ਹੈ, ਧਰਮ ਮੂਲ ਕਾ ਹਿਤਕਾਰ। ਵੀਰਵਾਰ ਵਿਚਾਰੀਐ, ਨਸੈ ਪਾਪ।
ਮਨ ਮੇਰੋ ਸਤ ਸਰੂਪ ਵਿਚਾਰਨ, ਮਾਦਿ ਕੰਨ ਪ੍ਰਭ ਸੰਤ ਸਗਲ ਬਾਲ ਟੇਕ। ਜਸ ਹਰ ਕਹੀਐ ਤਸ ਨਾਹੀ ਹੈ, ਅਸ ਜਸ ਕੋ ਕੈਸਾ। ਜਾਣਤ ਜਾਣਤ ਜਾਣ ਰਹਿਓ ਮਨ, ਮਰਮ ਕਹੋ ਨਹੀਂ ਕੈਸਾ। ਕਹੀਐਤ ਆਨ ਭਗਵਾਨ, ਰਸ ਮਿਲੇ ਨਾ ਹੋਏ। ਬਾਹਰ ਭੀਤਰ ਪ੍ਰਗਟ ਰੂਪ, ਗਟ ਗਟ ਪ੍ਰੀਤ ਨ ਕੋਈ। ਅਗੰਮ ਕਥਨ ਕੋਈ ਕਥੈ ਪਾਰ ਕੈਸੇ। ਕਹਿ ਰਵਿਦਾਸ ਪ੍ਰਕਾਸ਼ ਪਰਮ ਪਦ, ਜਪ ਸਤ ਰਤਨ ਏਕ ਅਨੇਕ ਅਨੇਕ ਹਰ, ਕਹੋ ਕੌਣ ਹੋ ਚੋਰੋ ਇਹ ਜੀ ਉਹ ਤੁਮਹਿ ਮਾਤ ਪਿਤਾ ਪ੍ਰਭੁ ਹਮ ਹੀ ਨਾਥ ਦੁਆਰਾ। ਤੁਮ ਜੋ ਤਿਲਕ ਤੁਮ ਰਾਖੇ ਕਹੇ ਤੁਮ ਮੋਰਾ। ਬਾਹਰ ਪ੍ਰਭੂ ਕਬਹੁ ਨਾ ਜਾਣੈ ਤੁਮ ਚਰਨ ਜਿਤ ਮੋਰਾ। ਔਗਣ ਸਰਬ ਤੁਮ ਪ੍ਰਾਨ ਚੌਂਕੇ ਦਰਸ਼ਨ ਤੋਰਾ। ਪਾਰਸ ਮਨ ਮਹਿ ਰਤਨ ਜਗ ਜੰਜਾਲ ਨ ਥੋੜਾ। ਪਾਰਸ ਮਨ ਮਹਿ ਰਤਨ ਜਗ ਜੰਜਾਲ ਨ ਥੋੜਾ। ਕਹਿ ਰਵਿਦਾਸ ਸਭ ਤ੍ਰਿਸ਼ਨਾ ਇਕ ਰਾਮ ਚਰਨ ਜਿਤ ਮੋਰਾ। ਰਾਗ ਡੋਡੀ ਜਗ ਵਿਖੋ ਸਾਈਨਾ। ਕਾਰਨ ਜਸ ਮਾਧੋ ਤੋਰਾ ਤੁਮ ਦਾਰ ਮੋਹ ਚਮਰਾ ਟੇਕ। ਕੀਰਤ ਤੇਰੀ ਬਾਪ ਨਾ ਹੋਵੇ ਜੋ ਗਾਵੇ ਜੋ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।